ਹਾਂਜੀ ਦੋਸਤੋ, Kulvir Ageti ਦੇ YouTube channel ਦੇ ਉੱਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਜਿਹੜਾ ਆਪਣਾ ਦਸ ਲੱਖ ਵਾਲਾ ਕਾਰਡ ਆ, ਜਿਹੜਾ ਕਿ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਵਾਲਾ ਕਾਰਡ ਆ, ਉਹ ਕਿਸ ਤਰ੍ਹਾਂ ਡਾਊਨਲੋਡ ਕਰ ਸਕਦੇ ਹੋ। ਇਸ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸ ਦਈਏ ਕਿ ਅਸੀਂ ਪਹਿਲਾਂ ਵੀ ਵੀਡੀਓ ਬਣਾ ਚੁੱਕੇ ਹਾਂ, ਜਿਸ ਦੇ ਵਿੱਚ ਅਸੀਂ ਦੱਸਿਆ ਸੀ ਕਿ ਤੁਸੀਂ ਜਿਹੜਾ ਆਪਣਾ ਦਸ ਲੱਖ ਵਾਲਾ ਕਾਰਡ ਆ ਉਹ ਕਿਸ ਤਰ੍ਹਾਂ ਅਪਲਾਈ ਕਰੋਗੇ, ਜਾਂ ਤੁਸੀਂ ਜੇ ਨਹੀਂ ਕਰਨਾ ਤਾਂ ਤੁਸੀਂ ਕਿੱਥੇ ਜਾ ਕੇ ਅਪਲਾਈ ਕਰ ਸਕਦੇ ਹੋ। ਅਤੇ ਬਾਕੀ ਉਸ ਬਾਰੇ ਜਿਹੜੀ ਹੋਰ ਵੀ ਵੀਡੀਓਜ਼ ਨੇ ਅਸੀਂ ਬਣਾ ਚੁੱਕੇ ਹਾਂ YouTube ਦੇ ਉੱਤੇ, ਤੁਸੀਂ ਸਾਡੇ ਚੈਨਲ ਦੇ ਵਿੱਚ ਜਾ ਕੇ ਚੈੱਕ ਕਰ ਸਕਦੇ ਹੋ। ਅਤੇ ਨਾਲੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਨੂੰ ਜਿਹੜੀ ਅਗਲੀ ਅਪਡੇਟ ਆ ਉਹ ਮਿਲਦੀ ਰਹੇ। ਸੋ ਹੁਣ ਅਸੀਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਜਿਹੜਾ ਕਾਰਡ ਆ ਉਹ ਕਿਸ ਤਰ੍ਹਾਂ ਡਾਊਨਲੋਡ ਕਰਨਾ ਹੈ। ਸਭ ਤੋਂ ਪਹਿਲਾਂ ਤੁਸੀਂ ਇਸ ਵਾਲੀ ਵੈਬਸਾਈਟ ਦੇ ਉੱਤੇ ਚਲੇ ਜਾਵੋਗੇ। ਇਸ ਦਾ ਨਾਮ ਹੈ beneficiary dot N H A dot G O V dot in. ਇਸ ਦੇ ਉੱਤੇ ਜਾ ਕੇ ਤੁਸੀਂ ਸਭ ਤੋਂ ਪਹਿਲਾਂ ਆਪਣੇ ਫੋਨ ਨੰਬਰ ਨਾਲ ਲੌਗਇਨ ਕਰਨਾ ਆ। ਸਭ ਤੋਂ ਪਹਿਲਾਂ ਤੁਸੀਂ ਕੈਪਚਾ ਭਰੋਗੇ, ਫੋਨ ਨੰਬਰ ਪਾਓਗੇ, ਵੈਰੀਫਾਈ ਕਰਕੇ O T P ਆਊਗਾ। ਉਸ ਤੋਂ ਬਾਅਦ ਤੁਸੀਂ ਇਸ ਸਾਈਟ ਨੂੰ ਜਿਹੜਾ ਲੌਗਇਨ ਕਰ ਲੈਣਾ ਆ। ਲੌਗਇਨ ਕਰਨ ਤੋਂ ਬਾਅਦ ਤੁਹਾਡੇ ਕੋਲ ਕੁਝ ਇਸ ਤਰ੍ਹਾਂ ਦਾ ਇੰਟਰਫੇਸ ਆਵੇਗਾ ਜਿਹੜਾ ਕਿ ਸਾਈਟ ਦਾ ਹੋਵੇਗਾ। ਅਤੇ ਹੁਣ ਤੁਸੀਂ ਧਿਆਨ ਦੇਣਾ ਹੈ ਕਿ ਸਾਈਟ ਦੇ ਉੱਤੇ ਚੌਥੇ ਨੰਬਰ ਦੇ ਉੱਤੇ ਡਾਊਨਲੋਡ ਕਾਰਡ ਦੀ ਆਪਸ਼ਨ ਦਿਖ ਰਹੀ ਆ, ਇਸ ਦੇ ਉੱਤੇ ਤੁਸੀਂ ਕਲਿੱਕ ਕਰੋਗੇ। ਇਸ ਤੋਂ ਬਾਅਦ ਤੁਸੀਂ ਅਗਲੀ ਵਿੰਡੋ ਦੇ ਵਿੱਚ ਜਾਵੋਗੇ, ਜਿਸ ਦੇ ਵਿੱਚ ਤੁਹਾਡੇ ਲਵੇ ਕੁਝ ਡਿਟੇਲਾਂ ਮੰਗੀਆਂ ਜਾਣਗੀਆਂ। ਸਭ ਤੋਂ ਪਹਿਲਾਂ ਤੁਸੀਂ ਸਕੀਮ ਦੇ ਵਿੱਚ ਸੇਮ ਸਿਲੈਕਟ ਕਰੋਗੇ P M J A Y। ਉਸ ਤੋਂ ਬਾਅਦ ਤੁਸੀਂ ਆਪਣੀ ਜਿਹੜੀ ਸਟੇਟ ਆ ਉਹ ਸਿਲੈਕਟ ਕਰੋਗੇ ਪੰਜਾਬ। ਉਸ ਤੋਂ ਬਾਅਦ ਜਿਹੜੀ ਸਬ ਸਕੀਮ ਆ ਉਹ ਤੁਸੀਂ ਸਿਲੈਕਟ ਕਰੋਗੇ ਮੁੱਖ ਮੰਤਰੀ ਸਿਹਤ ਯੋਜਨਾ। ਉਸ ਤੋਂ ਬਾਅਦ ਸਰਚ ਟਾਈਪ ਦੇ ਵਿੱਚ ਤੁਸੀਂ ਆਪਣਾ ਜਿਹੜਾ ਆਧਾਰ ਕਾਰਡ ਦਾ ਨੰਬਰ ਸਿਲੈਕਟ ਕਰੋਗੇ। ਆਧਾਰ ਕਾਰਡ ਦੇ ਨੰਬਰ ਵਾਲੇ ਖਾਨੇ ਦੇ ਵਿੱਚ ਤੁਸੀਂ ਆਪਣਾ ਜਿਹੜਾ ਆਧਾਰ ਕਾਰਡ ਦਾ ਨੰਬਰ ਆ ਉਹ ਐਂਟਰ ਕਰੋਗੇ। ਉਸ ਤੋਂ ਬਾਅਦ ਕੈਪਚਾ ਫਿਲ ਕਰੋਗੇ। ਕੈਪਚਾ ਭਰਨ ਤੋਂ ਬਾਅਦ ਤੁਸੀਂ ਸਰਚ ਦੇ ਉੱਤੇ ਕਲਿੱਕ ਕਰੋਗੇ। ਜਦੋਂ ਤੁਸੀਂ ਆਧਾਰ ਕਾਰਡ ਦਾ ਨੰਬਰ ਪਾ ਕੇ ਸਰਚ ਕਰੋਗੇ ਤਾਂ ਉਸ ਤੋਂ ਬਾਅਦ ਤੁਹਾਡੇ ਨੀਚੇ ਨਾ ਜਿਹੜੀ ਡਿਟੇਲ ਆ ਉਹ ਖੁੱਲ੍ਹ ਜਾਵੇਗੀ। ਤੁਹਾਡਾ ਜਿਹੜਾ ਕਾਰਡ ਆ ਉਹ ਸ਼ੋਅ ਹੋਣ ਲੱਗ ਜਾਵੇਗਾ, ਜਿਸ ਦੇ ਵਿੱਚ ਤੁਹਾਡੀ ਫੋਟੋ ਸ਼ੋਅ ਹੋਵੇਗੀ ਅਤੇ ਆਧਾਰ ਕਾਰਡ ਦਾ ਨੰਬਰ ਅਤੇ ਫੈਮਿਲੀ ਦਾ ਐਡਰੈਸ ਅਤੇ ਤੁਹਾਡਾ ਫੋਨ ਨੰਬਰ। ਉਸ ਤੋਂ ਬਾਅਦ ਤੁਸੀਂ ਇਸ ਦੇ ਉੱਤੇ ਕਲਿੱਕ ਕਰੋਗੇ, ਇਸ ਕਾਰਡ ਨੂੰ ਸਿਲੈਕਟ ਕਰੋਗੇ। ਹੁਣ ਜਦੋਂ ਤੁਸੀਂ ਆਪਣਾ ਕਾਰਡ ਸਿਲੈਕਟ ਕਰ ਲਿਆ ਤਾਂ ਤੁਹਾਡੇ ਨੀਚੇ ਆਪਸ਼ਨਾਂ ਖੁੱਲ੍ਹ ਜਾਣਗੀਆਂ। ਅਥੈਂਟੀਕੇਸ਼ਨ ਬਾਏ ਦੇ ਵਿੱਚ ਤੁਸੀਂ ਆਪਣਾ ਜਿਹੜਾ ਆਧਾਰ O T P select ਕਰੋਗੇ। ਉਸ ਤੋਂ ਬਾਅਦ ਆਧਾਰ O T P ਦੇ ਉੱਤੇ ਤੁਸੀਂ ਜਦੋਂ ਵੈਰੀਫਾਈ ਆਧਾਰ ਨੰਬਰ ਦੇ ਸਾਹਮਣੇ ਜਿਹੜਾ ਵੈਰੀਫਾਈ ਲਿਖਿਆ ਹੋਇਆ ਹੈ ਉਸ ਦੇ ਉੱਤੇ ਤੁਸੀਂ ਕਲਿੱਕ ਕਰੋਗੇ। ਉਸ ਤੋਂ ਬਾਅਦ ਤੁਹਾਡੇ ਫੋਨ ਦੇ ਉੱਤੇ O T P ਆਉਣਗੇ ਦੋ, ਇੱਕ ਆਧਾਰ ਕਾਰਡ ਵਾਲਾ O T P ਆਵੇਗਾ ਅਤੇ ਇੱਕ ਤੁਹਾਡਾ ਜਿਹੜਾ ਫੋਨ ਨੰਬਰ ਵਾਲਾ ਉਹ O T P ਆਵੇਗਾ, ਜਿਸ ਦੇ ਨਾਲ ਤੁਸੀਂ ਲੌਗਇਨ ਕੀਤਾ ਹੋਇਆ ਹੈ। ਅਤੇ ਦੋਨੋਂ O T P enter ਕਰਨ ਤੋਂ ਬਾਅਦ ਜਦੋਂ ਤੁਸੀਂ ਸਬਮਿਟ ਕਰੋਗੇ ਤਾਂ ਤੁਹਾਡਾ ਜਿਹੜਾ ਕਾਰਡ ਆ ਉਹ ਨੀਚੇ ਸ਼ੋਅ ਹੋਵੇਗਾ ਅਤੇ ਤੁਹਾਨੂੰ ਜਿਹੜੇ ਡਾਊਨਲੋਡ ਵਾਲੇ ਬਟਨ ਦੇ ਉੱਤੇ ਕਲਿੱਕ ਕਰਕੇ ਡਾਊਨਲੋਡ ਕਰਨਾ ਪਵੇਗਾ।
ਬਾਕੀ ਤੁਸੀਂ ਸਾਡੀਆਂ ਹੋਰ ਵੀਡੀਓਜ਼ ਵੀ ਦੇਖ ਸਕਦੇ ਹੋ, ਜਿਸ ਦੇ ਵਿੱਚ ਅਸੀਂ ਦੱਸਿਆ ਹੋਇਆ ਹੈ ਕਿ ਕਾਰਡ ਕਿਸ ਤਰ੍ਹਾਂ ਬਣਾਉਣਾ ਆ ਅਤੇ ਪੁਰਾਣੇ ਆਯੁਸ਼ਮਾਨ ਵਾਲੇ ਕਾਰਡ ਤੋਂ ਤੁਸੀਂ ਦਸ ਲੱਖ ਵਾਲਾ ਕਾਰਡ ਆ ਜਿਹੜਾ ਕਿਵੇਂ ਅਪਡੇਟ ਕਰ ਸਕਦੇ ਹੋ। ਬਾਕੀ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਨੂੰ ਜਿਹੜੀ ਅਗਲੀ ਅਪਡੇਟ ਆ ਉਹ ਮਿਲਦੀ ਰਹੇ। ਧੰਨਵਾਦ।